ਸਤ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹੈ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜਰੂਰ ਸੁਣਨਾ। ਨਾ ਨਾ ਬਸ ਬਸ ਠੀਕ ਹੈ। ਇਹ ਆਖਦਿਆਂ ਮੇਰੇ ਸਹੁਰਾ ਸਾਹਿਬ ਨੇ ਪੈਰ ਪਿਸ਼ਾਂ ਖਿੱਚ ਲਏ। ਅੰਦਰੋਂ ਬੇਇੱਜ਼ਤੀ ਵੀ ਮਹਿਸੂਸ ਹੋਈ ਤੇ ਇਸ ਤਰ੍ਹਾਂ ਵੀ ਲੱਗਿਆ ਜਿਵੇਂ ਮੰਦਰ ਜਾਂ ਗੁਰਦੁਆਰੇ ਵਿੱਚੋਂ ਬਾਹਾਂ ਤੋਂ ਫੜ ਕੇ ਕਿਸੇ ਨੇ ਪਿਸ਼ਾਂਵਲ ਨੂੰ ਧੱਕ ਦਿੱਤਾ ਹੋਵੇ। ਪਰ ਸਤਿ ਸ਼੍ਰੀ ਅਕਾਲ ਦਾ ਜਵਾਬ ਉਹਨਾਂ ਜ਼ਰੂਰ ਦੇ ਦਿੱਤਾ ਬੀਜੀ ਨੇ ਪੈਰਾਂ ਨੂੰ ਹੱਥਾਂ ਲਵਾ ਲਏ ਪਰ ਅਸੀਸ ਕੋਈ ਨਾ ਦਿੱਤੀ ਉਹ ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਦਾ ਸੁਭਾਅ ਨਹੀਂ ਅਸੀਸਾਂ ਦੇਣ ਵਾਲਾ ਕਈ ਬਜ਼ੁਰਗਾਂ ਦਾ ਸੁਭਾਅ ਹੁੰਦਾ ਹੈ ਕਿ ਪਾਣੀ ਦਾ ਗਲਾਸ ਫੜਾ ਦਿਓ ਤਾਂ ਵੀ ਅਸੀਸਾਂ ਦੀਆਂ ਝੜੀਆਂ ਲਾ ਦੇਣਗੇ ਪਰ ਅਸੀਸਾਂ ਦੇਣ ਦੇ ਮਾਮਲੇ ਵਿੱਚ ਬੀਜੀ ਨੇ ਸਾਰੀ ਉਮਰ ਕੰਜੂਸੀ ਹੀ ਕੀਤੀ ਹੈ ਵਿਆਹ ਤੋਂ ਦੋ ਕੁ ਦਿਨਾਂ ਬਾਅਦ ਹੀ ਆਂਡਣਾ ਗਵਾਂਡਰਾਂ ਦੀਆਂ ਗੱਲਾਂ ਮੇਰੇ ਕੰਨਾਂ ਪਈਆਂ ਹੈਂ ਕੁੜੇ ਕਿ ਪੈਰੀ ਹੱਥ ਲਾ ਦਿਆ ਕਰੂ ਪੜੀ ਲਿਖੀ ਨੂੰ ਲੈ ਲਈ ਪੈਰੀ ਹੱਥ ਨਾ ਕਿਤੇ ਦੂਰੋਂ ਹੀ ਸਾਸਰੀ ਕਾਲ ਹੋਇਆ ਕਰੂ ਹਿ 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 ਉਹ ਹੱਸੀਆਂ ਮੈਂ ਸੋਚਿਆ ਕਿ ਆ ਕੀ ਗੱਲ ਹੋਈ ਇਹ ਤਾਂ ਕਿਤੇ ਵੀ ਨਹੀਂ ਲਿਖਿਆ ਹੁੰਦਾ ਕਿ ਪੜੀ ਲਿਖੀ ਆਦਰ ਸਤਕਾਰ ਨਹੀਂ ਕਰਦੇ ਹੁੰਦੇ ਰੱਬ ਦਾ ਸ਼ੁਕਰ ਕੀਤਾ ਕਿ ਇਹ ਗੱਲਾਂ ਮੇਰੇ ਕੰਨੀਆਂ ਪਈਆਂ ਨਹੀਂ ਤਾਂ ਕੀ ਪਤਾ ਹੈ ਮੈਂ ਵੀ ਇਹੀ ਸੋਚ ਲੈਂਦੀ ਕਿ ਮਾਨ ਵਿੱਚ ਸਤਕਾਰ ਹੋਣਾ ਚਾਹੀਦਾ ਹੈ ਦਿਖਾਵਾ ਕਰਨ ਦਾ ਕੀ ਫਾਇਦਾ ਪਰ ਹੁਣ ਮੇਰੀ ਸੋਚ ਥੋੜੀ ਬਦਲੀ ਮਾਨ ਕਿਹੜਾ ਕੋਈ ਫਰੋਲ ਕੇ ਦੇਖਦਾ ਕੁਝ ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਹਨ ਕਿ ਪਤਾ ਲੱਗੇ ਤੁਸੀਂ ਸਤਕਾਰ ਕਰਦੇ ਹੋ ਇਹ ਵੀ ਕਹਿ ਲਵੋ ਕਿ ਥੋੜਾ ਦਿਖਾਵੇ ਵਾਲਾ ਫਰਜ਼ ਨਿਭਾ ਲੈਣਾ ਕੋਈ ਹਰਜ ਨਹੀਂ ਬਾਪੂ ਜੀ ਦਾ ਪੇਸ਼ਾ ਨੂੰ ਪੈਰ ਖਿੱਚਣਾ ਮੈਨੂੰ ਚੰਗਾ ਨਹੀਂ ਸੀ ਲੱਗਦਾ ਇਹ ਹੀ ਦੇਖਿਆ ਸੁਣਿਆ ਸੀ ਕਿ ਪੈਰ ਪੇਸ਼ਾ ਕੋਈ ਉਦੋਂ ਹੀ ਖਿੱਚਦਾ ਜਦੋਂ ਪੈਰੀ ਹੱਥ ਲਾਉਣ ਵਾਲੇ ਨਾਲ ਕੋਈ ਸਖਤ ਨਾਰਾਜ਼ਗੀ ਹੋਵੀ ਕਈ ਤਰ੍ਹਾਂ ਦੇ ਖਿਆਲ ਮਨ ਵਿੱਚ ਆਉਂਦੇ ਕਿ ਸ਼ਾਇਦ ਮੇਰੇ ਪੇਕੇ ਆਨੇ ਉਮੀਦ ਨਾਲੋਂ ਘੱਟ ਸਮਾਨ ਦਿੱਤਾ ਹੋਵੇਗਾ ਜਾਂ ਮੇਰੀ ਪੜ੍ਹੀ ਲਿਖੀ ਹੋਣਾ ਪਸੰਦ ਨਾ ਹੋਵੇ ਜਿਵੇਂ ਆਮ ਕਰਕੇ ਪਿੰਡਾਂ ਵਿੱਚ ਪੜ੍ਹੀ ਲਿਖੀ ਨੂੰ ਦਾ ਆਉਣਾ ਇਹ ਸਮਝ ਲਿਆ ਜਾਂਦਾ ਹੈ ਕਿ ਬਜ਼ੁਰਗਾਂ ਦੇ ਕਰਮਾ ਵਿੱਚ ਸੁੱਖ ਨਹੀਂ ਇਹ ਭਰਮ ਪਾਲੇ ਹੋਏ ਹੁੰਦੇ ਨੇ ਕਿ ਪੜ੍ਹੀਆਂ ਲਿਖੀਆਂ ਨੂੰਹਾਂ ਕੰਮ ਨਹੀਂ ਕਰਦੀਆਂ ਉਹ ਆਖਦੇ ਹਨ ਕਿ 7 ਵਜੇ ਤਾਂ ਉਹਨਾਂ ਦੀ ਅੱਖ ਹੀ ਖੁੱਲਦੀ ਹੈ ਉਹਨਾਂ ਨੂੰ ਪਿੰਡਾਂ ਵਾਲੇ ਅੱਧੇ ਕੰਮ ਨਿਪਟਾ ਲੈਂਦੇ ਹਨ ਪਾਮੀ ਹਰ ਕਿਸੇ ਨੇ ਇਹ ਗੱਲ ਲਾਗੂ ਨਹੀਂ ਹੁੰਦੀ ਸਾਡੇ ਬੀਜੀ ਨੇ ਤਾਂ ਵਿਆਹ ਤੋਂ ਥੋੜੇ ਇੱਕ ਦਿਨਾਂ ਬਾਅਦ ਮੈਨੂੰ ਸੁਣਾ ਵੀ ਦਿੱਤਾ ਸੀ ਤੇਰਾ ਮਾਮਾ ਕਹਿੰਦਾ ਮੇਰੀ ਭੈਣ ਦੇ ਕਰਮਾਂ ਵਿੱਚ ਸੁੱਖ ਨਹੀਂ ਤਾਂ ਹੀ ਪੜ੍ਹੀ ਲਿਖੀ ਨੂੰ ਲੈ ਲਈ ਮੈਂ ਬੜੀ ਹੈਰਾਨ ਹੋਈ ਕਿ ਜਿਹੜਾ ਬੰਦਾ ਮੈਨੂੰ ਚੰਗੀ ਤਰ੍ਹਾਂ ਜਾਣਦਾ ਹੀ ਨਹੀਂ ਉਸ ਨੇ ਇਹ ਕਿਵੇਂ ਕਹਿ ਦਿੱਤਾ ਇਹ ਤਾਂ ਬਾਅਦ ਵਿੱਚ ਪਤਾ ਲੱਗਿਆ ਕਿ ਜਦੋਂ ਧੀ ਨੂੰ ਬਣ ਕੇ ਕਿਸੇ ਦੇ ਘਰ ਚਲੀ ਜਾਂਦੀ ਹੈ ਤਾਂ ਉਹਨੂੰ ਬਠੇਰੇ ਇਸ ਤਰ੍ਹਾਂ ਦੇ ਸਰਟੀਫਿਕੇਟ ਵੀ ਮਿਲ ਜਾਂਦੇ ਨੇ ਜੋ ਉਹਨੇ ਸੋਚਿਆ ਵੀ ਨਹੀਂ ਹੁੰਦਾ ਚਲੋ ਇਹ ਗੱਲ ਤਾਂ ਵੱਖਰੀ ਐ ਚਿੰਤਾ ਦਾ ਬਾਪੂ ਜੀ ਦੀ ਨਾਰਾਜ਼ਗੀ ਦੀ ਸੀ ਸਮਾਂ ਬੀਤਦਾ ਰਿਹਾ ਬਾਪੂ ਜੀ ਦੀਆਂ ਗੱਲਾਂ ਤੋਂ ਮੈਨੂੰ ਕਦੇ ਵੀ ਲਾਲਚ ਦੀ ਬੋ ਨਹੀਂ ਆਈ ਮੈਨੂੰ ਉਹ ਕਿਸੇ ਦਰਵੇਸ਼ ਦੀ ਤਰ੍ਹਾਂ ਲੱਗਦੇ ਬਿਲਕੁਲ ਇੱਕ ਰੁੱਖ ਵਾਂਗ ਉਹਨਾਂ ਆਪਣੀ ਜ਼ਿੰਦਗੀ ਵਿੱਚ ਬਹੁਤ ਔਖੇ ਦਿਨ ਦੇਖੇ ਹੋਏ ਸਨ ਮਾਪੇ ਸਿਰ ਤੇ ਹੈ ਨਹੀਂ ਸਨ ਰਿਸ਼ਤੇਦਾਰੀਆਂ ਵਿੱਚ ਰਹਿ ਕੇ ਪਲੇ ਤੇ ਵੱਡੇ ਹੋਏ ਸਨ ਜਦੋਂ ਥੋੜੇ ਵੱਡੇ ਹੋਏ ਤਾਂ ਆਪਣੇ ਛੋਟੇ ਭਰਾਵਾਂ ਦੇ ਵਿਆਹ ਵੀ ਕੀਤੇ ਅਤੇ ਸਾਰਿਆਂ ਨੂੰ ਬਰਾਬਰ ਦੀ ਜ਼ਮੀਨ ਵੀ ਬਣਾ ਦਿੱਤੀ ਸੀ ਸਕੂਲੀ ਪੜ੍ਹਾਈ ਤਾਂ ਉਹਨਾਂ ਨੇ ਨਹੀਂ ਸੀ ਕੀਤੀ ਹੋਈ ਪਰ ਉਹਨਾਂ ਜ਼ਿੰਦਗੀ ਨੂੰ ਆਪਣੇ ਆਪ ਨੂੰ ਪੜ੍ਹੇ ਲਿਖੇ ਸਮਝਣ ਵਾਲੇ ਲੋਕਾਂ ਨਾਲੋਂ ਵਧੀਆ ਸੱਚੇ ਤਰੀਕੇ ਨਾਲ ਜੀਵਿਆ ਮੇਰਾ ਸੱਚੀ ਚਿਤ ਕਰਦਾ ਹੁੰਦਾ ਸੀ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣ ਨੂੰ ਪਰ ਜਦੋਂ ਮੈਂ ਉਹਨਾਂ ਕੋਲ ਜਾ ਕੇ ਝੁੱਕਦੀ ਉਹ ਪਛਾਣ ਹਟ ਜਾਂਦੀ ਇਹ ਗੱਲ ਮੇਰੇ ਦਿਲ ਤੇ ਬੜੀ ਸੱਟ ਮਾਰਦੀ ਪਿੰਡਾਂ ਵਿੱਚ ਨੂੰਹ ਸਹੁਰਾ ਆਪਸ ਵਿੱਚ ਬਹੁਤੀਆਂ ਗੱਲਾਂ ਨਹੀਂ ਸੰਕਰਦੇ ਹੁੰਦੇ ਇਸ ਲਈ ਬਾਪੂ ਜੀ ਨੂੰ ਪੁੱਛਣਾ ਕਿ ਉਹ ਇਦਾਂ ਕਿਉਂ ਕਰਦੇ ਹਨ ਤਾਂ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ ਉਹ ਵੈਸੇ ਵੀ ਬਹੁਤ ਘੱਟ ਬੋਲਦੇ ਸਨ ਵਿਹੜੇ ਵਿੱਚ ਵੀ ਨੀਵੀਂ ਪਾ ਕੇ ਵਿਚਾਰੇ ਜਿਹੇ ਬਣ ਕੇ ਮੰंजे ਤੇ ਬੈਠੇ ਹੁੰਦੇ ਮੈਂ ਬੀਜੀ ਨੂੰ ਪੁੱਛਿਆ ਕਿ ਬਾਪੂ ਜੀ ਚੁੱਪ ਕਰਕੇ ਕਿਉਂ ਬੈਠੇ ਰਹਿੰਦੇ ਨੇ ਬੀਜੀ ਨੇ ਬੜੀ ਹਾਸੋਹੀਣੀ ਗੱਲ ਆਖੀ ਕੈਂਡੀ ਤੇਰਾ ਬਾਪੂ ਤਾਂ ਇਥੋਂ सांगਦਾ ਹੈ ਤੂੰ ਪੜ੍ਹੀ ਲਿਖੀ ਆ ਉਹ ਕਹਿੰਦਾ ਕਿ ਬਹੂ ਕੀ ਆਖੂਗੀ ਕਿਵੇਂ ਬੋਲਦੇ ਨੇ ਉਹਨਾਂ ਦੀ ਬੋਲੀ ਵਿੱਚ ਉਪਵਾਦੀ ਦਾ ਰਲੇਵਾ ਸੀ ਮੈਂ ਸਮਝ ਗਈ ਹੌਲੀ ਹੌਲੀ ਅਸੀਂ ਬਾਪੂ ਜੀ ਨੂੰ ਵੀ ਗੱਲਾਂ ਵਿੱਚ ਸ਼ਾਮਲ ਕਰਨ ਲੱਗ ਪਏ ਕਈ ਵਾਰ ਉਹ ਥੋੜਾ ਫਰਕ ਨਾਲ ਬੈਠੇ ਜਦੋਂ ਅਸੀਂ ਬੀਜੀ ਨਾਲ ਗੱਲਾਂ ਕਰਦੇ ਤਾਂ ਸਾਡੀਆਂ ਗੱਲਾਂ ਸੁਣਦੇ ਰਹਿੰਦੇ ਅਸੀਂ ਬਾਪੂ ਜੀ ਨੂੰ ਕੋਈ ਨਾ ਕੋਈ ਗੱਲ ਪੁੱਛ ਲੈਂਦੇ ਤਾਂ ਉਹ ਦੱਸਣ ਲੱਗ ਪੈਂਦੇ ਮੈਨੂੰ ਇਹ ਤਾਂ تسلی ਹੋ ਜਾਂਦੀ ਕਿ ਬਾਪੂ ਜੀ ਨਾਰਾਜ਼ ਤਾਂ ਨਹੀਂ ਪਰ ਕੋਈ ਨਾ ਕੋਈ ਅਜੀਹੀ ਘਟਨਾ ਜੋ ਮੈਨੂੰ ਚੰਗੀ ਨ ਲੱਗਦੀ ਮੈਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਕਿ ਬਾਪੂ ਜੀ ਨਾਰਾਜ਼ ਹਨ ਬੀਜੀ ਬਾਪੂ ਜੀ ਪੈਰਾਂ ਨੂੰ ਹੱਥ ਕਿਉਂ ਨਹੀਂ ਲਵਾਉਂਦੇ ਇੱਕ ਦਿਨ ਮੈਂ ਬੀਜੀ ਨੂੰ ਪੁੱਛਿਆ ਸਾਰਾ ਦਿਨ ਗਲੀਆਂ ਵਿੱਚ ਗੋਹਾ ਮੱਦਦਾ ਫਿਰਦਾ ਜੁੱਤੀਆਂ ਲਿਬੜੀਆਂ ਰਹਿੰਦੀਆਂ ਗੋਹੇ ਨਾਲ ਤਾਂ ਹੀ ਨਹੀਂ ਲਵਾਉਂਦਾ ਹੋ ਕਿ ਬਹੂ ਪੜ੍ਹੀ ਲਿਖੀ ਐ ਐਂ ਕੀ ਆਖੂ ਬੀਜੀ ਦੇ ਜਵਾਬ ਤੇ ਮੈਨੂੰ ਖਸ ਆ ਗਿਆ ਪਿੰਡਾਂ ਵਿੱਚ ਆਮ ਕਰਕੇ ਬਜ਼ੁਰਗਾਂ ਦੀਆਂ ਇਹੋ ਜਿਹੀਆਂ ਗੱਲਾਂ ਹੀ ਹੁੰਦੀਆਂ ਹਨ ਉਹ ਕਦੇ ਵੀ ਪਿਆਰ ਦਾ ਦਿਖਾਵਾ ਨਹੀਂ ਕਰਦੇ ਹੁੰਦੇ ਪਰ ਜਦੋਂ ਉਹ ਮੰंजे ਤੇ ਬੈਠੇ ਹੁੰਦੇ ਨੇ ਉਦੋਂ ਕਿਹੜਾ ਲਵਾਉਂਦੇ ਨੇ ਮੈਂ ਥੋੜਾ ਸੋਚ ਕੇ ਆਖਿਆ ਇਹ ਤਾਂ ਕਿਸੇ ਤੋਂ ਵੀ ਨਹੀਂ ਲਵਾਉਂਦੇ ਮੈਂ ਸੋਚਿਆ ਚਲੋ ਫਿਰ ਤਾਂ ਕੋਈ ਗੱਲ ਨਹੀਂ ਮੈਂ ਆਪਣੀ ਚਿੰਤਾ ਘਟਾ ਲਈ ਇਸ ਪਾਸਿਓਂ ਪਰ ਇੱਕ ਦਿਨ ਪਿੰਡ ਵਿੱਚੋਂ ਚਾਚਾ ਜੀ ਦੀ ਨੂੰਹ ਨੇ ਬਾਪੂ ਜੀ ਦੇ ਪੈਰੀਂ ਹੱਥ ਲਾਈ ਉਨ ਚੁੱਪ ਕਰਕੇ ਲਵਾ ਲਈ ਤੇ ਸਿਰ ਪਲੋਸਿਆ ਮੈਨੂੰ ਲੱਗਿਆ ਜਿਵੇਂ ਖਜ਼ਾਨਾ ਲੁੱਟਿਆ ਜਾ ਰਿਹਾ ਹੋਵੇ ਮੈਂ ਫਿਰ ਵੀ ਬੀਜੀ ਨੂੰ ਪੁੱਛਿਆ ਇਹਦੀਆਂ ਇਹੀ ਜਾਣੀ ਬੀਜੀ ਨੇ ਸੌਦੀ ਇੱਕ ਸੁਣਾ ਦਿੱਤੀ ਇੱਕ ਵਾਰ ਮੈਂ ਤੇ ਮੇਰੇ ਪਤੀ ਰਿਸ਼ਤੇਦਾਰੀਆਂ ਵਿੱਚ ਘੁੰਮ ਕੇ ਚਾਰਕ ਦਿਨਾਂ ਬਾਅਦ ਘਰ ਆਈ ਬਾਪੂ ਜੀ ਘਰ ਨਹੀਂ ਸਨ ਉਹ ਜ਼ਿਆਦਾ ਸਮਾਂ ਗੁਰਦੁਆਰਾ ਸਾਹਿਬ ਦੇ ਬਰਾਂਡੇ ਵਿੱਚ ਬੈਠੇ ਬਜ਼ੁਰਗਾਂ ਕੋਲ ਹੀ ਬਤਾਉਂਦੇ ਉੱਥੇ ਲੱਗੇ ਰੁੱਖ ਬੂਟਿਆਂ ਨੂੰ ਪਾਣੀ ਪਾ ਦਿਆ ਕਰਦੇ ਸਨ ਚਾਹ ਰੋਟੀ ਦੇ ਸਮੇਂ ਹੀ ਘਰ ਆਉਂਦੇ ਸਾਰੇ ਬਜ਼ੁਰਗ ਹੀ ਚਾਹ ਰੋਟੀ ਆਪਣੀ ਆਪਣੇ ਘਰ ਆ ਕੇ ਹੀ ਖਾਂਦੇ ਉਹ ਆਖਦੇ ਕਿ ਗੁਰੂ ਘਰ ਲਈ ਇਕੱਠਾ ਕੀਤਾ ਦੁੱਧ ਅਤੇ ਅੰਨ ਪਾਣੀ ਰਾਹੀਆਂ ਪਾੰਦੀਆਂ ਲਈ ਤੇ ਹੋਰ ਲੋੜਾਂ ਵੰਦ ਲਈ ਹੁੰਦਾ ਹੈ ਅੱਜ ਜਦ ਬਾਪੂ ਜੀ ਘਰ ਆਉਣਗੇ ਆਪਾਂ ਫਟਾਫਟ ਪੈਰੀ ਹੱਥ ਲਾ ਦੇਾਂਗੇ ਮੈਂ ਆਪਣੇ ਪਤੀ ਨੂੰ ਆਖਿਆ ਮੈਨੂੰ ਸੰਗ ਆਉਂਦੀ ਹੈ ਅਸੀਂ ਨਹੀਂ ਕਦੇ ਲਈ ਦੁਪਹਿਰੀ ਹੱਥ ਲਾਉਣ ਦੇ ਐਨੇ ਪਿੱਛੇ ਕਿਉਂ ਪਈਆਂ ਜਿਵੇਂ ਛਦਾਈ ਕਰਦੇ ਹੁੰਦੇ ਨੇ ਉਹਨਾਂ ਥੋੜੀ ਨਰਾਜ਼ਗੀ ਨਾਲ ਆਖਿਆ ਲਾ ਕੇ ਦੇਖਿਓ ਅੱਜ ਬਾਪੂ ਜੀ ਕਿੰਨੇ ਖੁਸ਼ ਹੋਣਗੇ ਮੈਂ ਕਿਹਾ ਕਾफी ਮਿਹਨਤਾਂ ਤਰਲੇ ਤੋਂ ਬਾਅਦ ਉਹ ਮੰਨ ਗਈ ਮਨ ਵਿੱਚ ਡਰ ਤੇ ਖੁਸ਼ੀ ਦੇ ਭਾਵ ਬਾਰ-ਬਾਰ ਸਿਰ ਚੁੱਕਦੇ ਕਦੇ ਸੋਚਾਂ ਕਿ ਉਹਨਾਂ ਕੋਈ ਸੰਕਲਪਨਾ ਕੀਤਾ ਹੋਵੇ ਉਹ ਨਾ ਟੁੱਟ ਜਾਵੇ ਕਿਤੇ ਕਦੇ ਸੋਚਾਂ ਅੱਜ ਇੱਕ ਪਾਸਾ ਹੋ ਜਾਉ ਜੇ ਬਾਪੂ ਜੀ ਗੁੱਸੇ ਹੋਏ ਤਾਂ ਪੁੱਛ ਲਵਾਂ ਕਿ ਮੇਰਾ ਕੀ ਕਸੂਰ ਹੈ ਮੇਰੀ ਗਲਤੀ ਦੱਸੋ ਕਿ ਪੜੇ ਲਿਖੇ ਹੋਣਾ ਹੀ ਗਨਾਹ ਹੈ ਮੇਰਾ ਬਸ ਅੰਦਰ ਵਿਚਾਰ ਆ ਜਾ ਰਹੇ ਸਨ ਤੜਕੂ ਲੱਗਿਆ ਪਿਆ ਸੀ ਇਹ ਤਾਂ ਪਤਾ ਹੀ ਸੀ ਕਿ ਬਾਪੂ ਜੀ ਨੇ ਪੈਰ ਪਛਾਂ ਖਿੱਚ ਲੈਣੇ ਨੇ ਫਿਰ ਹੁਣ ਕੀ ਕਰੀਏ ਸੋਚਿਆ ਲੋਕ ਕਿ ਇੱਕਦਮ ਸਾਹਮਣੇ ਆ ਜਾਵਾਂਗੇ ਉਹਨਾਂ ਨੂੰ ਪਤਾ ਹੀ ਨਾ ਲੱਗੇ ਕਿ ਕੀ ਹੋਇਆ ਬਾਪੂ ਜੀ ਦੇ ਆਉਣ ਦਾ ਪਤਾ ਲੱਗ ਪਤਾ ਲੱਗ ਹੀ ਜਾਂਦਾ ਹੁੰਦਾ ਸੀ ਜਦੋਂ ਬਾਪੂ ਜੀ ਘਰ ਆਉਂਦੇ ਤਾਂ ਗਲੀ ਵਿੱਚ ਸੁੱਤੇ ਕੁੱਤੇ ਅੰਗੜਾਈਆਂ ਲੈ ਲੈ ਉੱਠਦੇ ਤੇ ਉਹਨਾਂ ਦੇ ਪੈਰਾਂ ਵਿੱਚ ਲਿਟਣ ਲੱਗ ਪੈਂਦੇ ਬਾਪੂ ਜੀ ਆਖਦੇ ਓਏ ਬੱਸ ਓਏ ਤੇਰੀ ਬੱਸ ਬੱਸ ਓਏ ਬੱਸ ਪੁੱਤ ਬੱਸ ਕਰੋ ਹੁਣ ਇਹੀ ਆਖਦੇ ਆ ਬਾਪੂ ਜੀ ਅੰਦਰ ਆ ਜਾਂਦੇ ਕੁੱਤੇ ਵਾਪਸ ਮੁੜ ਜਾਂਦੇ ਜਦੋਂ ਬਾਪੂ ਜੀ ਦੀ ਆਵਾਜ਼ ਆਈ ਅਸੀਂ ਦਰਵਾਜ਼ੇ ਪਿੱਛੇ ਲੁਕ ਗਏ ਉਹ ਆਨਸਾਰ ਸਾਹਮਣੇ ਕੰਧ ਤੇ ਲੱਗੀ ਘੜੀ ਤੇ ਸਮਾਂ ਦੇਖਦੇ ਹੁੰਦੇ ਸਨ ਉਹਨਾਂ ਦੀ ਨਿਗਾਹ ਉੱਪਰ ਘੜੀ ਵੱਲ ਅਸੀਂ ਉਹਨਾਂ ਦੇ ਪੈਰਾਂ ਵਿੱਚ ਇੱਕ ਪਾਸੇ ਮੈਂ ਦੂਜੇ ਪਾਸੇ ਉਹਨਾਂ ਦਾ ਪੁੱਤਰ ਇਹ ਸਭ ਕੁਝ ਅਚਾਨਕ ਹੋ ਗਿਆ ਬਾਪੂ ਜੀ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ ਆਪਣੇ ਪੁੱਤਰ ਨੂੰ ਜੱਫੀ ਵਿੱਚ ਲੈ ਲਿਆ ਕਿਉਂ ਪੁੱਤ ਕਿੰਨੀ ਢੇਰ ਜੱਫੀਆਂ ਪਾਈ ਗਈ ਬਾਪੂ ਜੀ ਬਹੁਤ ਖੁਸ਼ ਸਨ ਕਹਿਣ ਲੱਗੇ ਅੱਜ ਤਾਂ ਤੁਸੀਂ ਜਿੱਤ ਗਏ ਬਾਈ ਮੈਂ ਵੀ ਖੁਸ਼ ਸੀ ਚਿੰਤਾ ਨਿਬੜੀ ਹੁਣ ਬਾਪੂ ਜੀ ਪੈਰ ਪਛਾਣ ਹੀ ਖਿੱਚਣਗੇ ਪਤਾ ਨਹੀਂ ਕੀ ਮਾਨ ਵਿੱਚ ਆਇਆ ਸ਼ਾਮ ਨੂੰ ਬਾਪੂ ਜੀ ਆਪਣੇ ਬੇਟੇ ਨੂੰ ਕਹਿਣ ਲੱਗੇ ਹੌਣ ਤੁਸੀਂ ਆਪਣੀ ਕਬੀਲਦਾਰੀ ਆਪ ਸੰਭੋ ਲੈ ਐ ਕਿਵੇਂ ਸਾਂਭ ਲੈ ਲਾਣੀਦਾਰਾ ਲਾਣੀਦਾਰੀ ਤਾਂ ਬਜ਼ੁਰਗਾਂ ਹਾਥੀ ਸੌਂਦੀ ਐ ਉਹਨਾਂ ਬਾਪੂ ਜੀ ਦੇ ਲੱਕ ਨੂੰ ਜੱਫੀ ਪਾਉਂਦਿਆਂ ਕਿਆ ਹੁਣ ਸਵਾਸਾਂ ਦਾ ਕੋਈ ਭਰੋਸਾ ਨਹੀਂ ਐ ਨਹੀਂ ਮੁੱਕਣ ਦਿਂਦੇ ਸਵਾਸ ਤੁਹਾਡੀ ਉਹਨਾਂ ਬਾਪੂ ਜੀ ਨੂੰ ਹੋਰ ਕੁੱਟ ਲਿਆ ਓਏ ਬਸ ਕਰ ਪੱਸਲੀਆਂ ਤੋੜੇਂਗਾ ਛੱਡ ਮੈਨੂੰ ਚੰਗਾ ਫੇਰ ਮੇਰੀ ਇੱਕ ਗੱਲ ਮੰਨ ਲੈ ਜਦੋਂ ਬਾਣੀਆਂ ਦਾ ਹਿਸਾਬ ਕਰਨਾ ਹੁੰਦਾ ਮੇਰੇ ਨਾਲ ਚੱਲਿਆ ਕਰ ਇਹਨਾਂ हां ਮੈਂ ਭਾਰ ਦਿੱਤੀ ਬਾਪੂ ਜੀ ਖੁਸ਼ ਹੋ ਗਏ ਇਹ ਸਮਾਂ ਬੱਚੇ ਬਣ ਜਾਂਦੇ ਹਨ ਜਦੋਂ ਬਾਪੂ ਜੀ ਨਾਲ ਲਾਰਜ ਇਹ ਕਰਦੇ ਮੈਨੂੰ ਬਹੁਤ ਚੰਗਾ ਲੱਗਦਾ ਸੀ ਜੇ ਸਾਡੇ ਘਰ ਕਿਸੇ ਗੱਲ ਤੇ ਟਕਰਾਰ ਹੁੰਦੀ ਤਾਂ ਦੋ ਪਾਰਟੀਆਂ ਬਣ ਜਾਂਦੀਆਂ ਇਹ ਬੀਜੀ ਵੱਲ ਹੋ ਜਾਂਦੇ ਮੈਂ ਬਾਪੂ ਜੀ ਦੀ ਹਾਂ ਵਿੱਚ ਹਾਂ ਮਿਲਾਉਂਦੀ ਬਾਪੂ ਜੀ ਬੜੇ ਖੁਸ਼ ਹੁੰਦੇ ਜਦੋਂ ਮੈਂ ਉਹਨਾਂ ਦਾ ਪੱਖ ਲੈਂਦੀ ਇੱਕ ਦਿਨ ਮੈਨੂੰ ਫਿਰ ਜਾਣਾ ਪਿਆ ਪੇਕੇ ਕੁਝ ਕਿਤਾਬਾਂ ਲਿਆਉਣੀਆਂ ਸਨ ਦੂਸਰੇ ਦਿਨ ਵਾਪਸ ਆਈ ਬਾਪੂ ਜੀ ਨੇ ਫੇਰ ਪੈਰ ਪਛਾਣੂ ਖਿੱਚ ਲਈ ਉੱਥੇ ਰੁਕੇ ਵੀ ਨਹੀਂ ਬਾਹਰਲੇ ਘਰ ਚਲੇ ਗਏ ਮੈਂ ਬੜੀ ਪਰੇ ਹੈਰਾਨ ਪਰੇਸ਼ਾਨ ਹੋਈ ਗੱਲ ਤਾਂ ਫੇਰ ਉੱਥੇ ਹੀ ਆ ਖੜੀ ਸੋਚਿਆ ਮਨਾ ਛੱਡ ਕਿਉਂ ਦੁਖੀ ਹੁਣਾ ਫੇਰ ਸੋਚਿਆ ਇੱਕ ਵਾਰ ਪੁੱਛੂ ਤਾਂ ਜ਼ਰੂਰ ਦੇਖੀ ਜਾਊ ਮੈਂ ਆਪਣੀ ਜਿੱਦ ਛੱਡ ਦਿਉ ਜਿਵੇਂ ਉਹਨਾਂ ਨੂੰ ਠੀਕ ਲੱਗੇ ਉਵੇਂ ਕਰ ਲਿਆ ਕਰੂੰ ਕਿਉਂ ਆਪਣੇ ਦਿਮਾਗ ਤੇ ਬੋਝ ਪਾਇਆ ਹੋਇਆ ਹੈ ਕੋਈ ਗੱਲ ਹੋਣੀ ਆ ਉਹਨਾਂ ਦੇ ਮਨ ਵਿੱਚ ਤਾਂ ਹੀ ਇਸ ਤਰ੍ਹਾਂ ਕਰਦੇ ਨੇ ਚਲੋ ਕਦੇ ਅਣਜਾਣ ਪੁਨੇ ਵਿੱਚ ਕਹੀ ਕੋਈ ਗੱਲ ਬੁਰੀ ਲੱਗ ਗਈ ਹੋ ਜਾਣ ਬੁੱਝ ਕੇ ਵਿਚੋਰਾਂ ਦਾ ਦਿਲ ਦੁਖੀ ਕਰਾਂ ਇਹ ਤਾਂ ਸੋਚ ਵੀ ਨਹੀਂ ਸਕਦੇ ਕਈ ਦਿਨ ਮੌਕਾ ਪਾਲਦੀ ਰਹੀ ਇੱਕ ਦਿਨ ਦੁਪਹਿਰ ਦੀ ਚਾਹ ਫੜਾਉਣ ਲੱਗੀ ਤਾਂ ਬਾਪੂ ਜੀ ਇਕੱਲੇ ਹੀ ਮੰਜੀ ਤੇ ਬੈਠੇ ਸਨ ਮੈਂ ਚਾਹ ਰੱਖ ਕੇ ਉੱਥੇ ਹੀ ਮੰਜੀ ਦੀ ਬਾਹੀ ਨੂੰ ਹੱਥ ਪਾ ਕੇ ਹੀਠਾ ਹੀ ਬੈਠ ਗਈ ਬਾਪੂ ਜੀ ਹੈਰਾਨੀ ਨਾਲ ਦੇਖ ਰਹੇ ਸਨ ਕਿ ਮੈਂ ਉੱਥੇ ਕਿਉਂ ਬੈਠ ਗਈ ਉਹ ਕੁਝ ਆਖਣ ਹੀ ਲੱਗੇ ਸਨ ਕਿ ਮੈਂ ਆਪਣੀ ਗੱਲ ਸ਼ੁਰੂ ਕਰ ਦਿੱਤੀ। ਬਾਪੂ ਜੀ ਇੱਕ ਗੱਲ ਪੁੱਛਾ, ਸੱਚ-ਸੱਚ ਦੱਸਣਾ ਮੈਨੂੰ। ਉਹਦਾ ਸੁਭਾਅ ਈ ਇਹ ਜੈ ਪੁੱਤ। ਉਹ ਆਪਣੇ ਅੰਦਰ ਬੈਠੀ ਸੱਸ ਨੂੰ ਕਦੇ ਸੌਣ ਨਹੀਂ ਦਿੰਦੀ। ਤੂੰ ਐਵੇਂ ਦਿਲ ਤੇ ਨਲਾਇਆ ਕਰ। ਬਾਪੂ ਜੀ ਮੇਰੇ ਵੱਲ ਬਿਨਾਂ ਦੇਖੇ ਹੀ ਬੋਲੇ। ਮੈਂ ਸਮਝ ਗਏ ਕਿ ਬਾਪੂ ਜੀ ਬੀਜੀ ਬਾਰੇ ਕਹਿ ਰਹੇ ਸਨ। ਉਹ ਕਈ ਵਾਰ ਦਾਲ ਪਾਣੀ ਪਿੱਛੇ ਕਹਿ ਦਿੰਦੇ ਸਨ ਕਿ ਨਾ ਲੂਣ ਨਾ ਮਿਰਚ, ਮਿੱਟੀ ਵਰਗੀ ਸਬਜ਼ੀ ਬਣਾ ਕੇ ਰੱਖ ਦਿੰਦੀ ਐ। ਚਾਹ ਬਾਰੇ ਵੀ ਨੁਕਸ ਮਾਰ ਦਿੰਦੇ ਮੈਂ ਕਿਹਾ ਨਹੀਂ ਬਾਪੂ ਜੀ ਮੈਂ ਬੀਜੀ ਬਾਰੇ ਕੋਈ ਗੱਲ ਨਹੀਂ ਆਖਣੀ ਮੈਂ ਤਾਂ ਤੁਹਾਡੇ ਤੋਂ ਪੁੱਛਣਾ ਹੈ ਕਿ ਤੁਸੀਂ ਮੈਨੂੰ ਪੈਰਾਂ ਨੂੰ ਹੱਥ ਕਿਉਂ ਨਹੀਂ ਲਾਉਣ ਦਿੰਦੇ ਮੈਂ ਕਾਲੀ ਨਾਲ ਬੋਲੀ ਮੈਂ ਤਾਂ ਤੈਨੂੰ ਆਪਣੀ ਨੂੰ ਨਹੀਂ ਨੂੰ ਹੀ ਨਹੀਂ ਮੰਨਦਾ ਇਹ ਸੁਣ ਕੇ ਮੈਨੂੰ ਧਾਰਤੀ ਦੀ ਗਤੀ ਤੇਜ਼ ਹੋਈ ਲੱਗੀ ਮੈਨੂੰ ਲੱਗਿਆ ਇਸ ਤੇਜ਼ ਗਤੀ ਨਾਲ ਹੁਣੇ-ਹੁਣੇ ਰਾਤ ਹੋ ਜਾਵੇਗੀ ਇਸ ਰਾਤ ਦੀ ਬੁੱਕਲ ਵਿੱਚ ਮੂੰਹ ਲਕੋ ਕੇ ਮੈਂ ਬਹੁਤ ਰੋਵਾਂਗੀ ਕੁਝ ਸੈਕਿੰਟਾਂ ਵਿੱਚ ਹੀ ਅੱਖਾਂ ਮੂਹਰੇ ਕੰਬੂਤਾਰੀ ਦੇਣ ਲੱਗੇ ਐਨੇ ਨੂੰ ਉਹਨਾਂ ਨੇ ਆਪਣਾ ਹੱਥ ਪੋਲੇ ਜਿਹੇ ਮੇਰੇ ਸਿਰ ਤੇ ਰੱਖ ਦਿੱਤਾ ਮੈਂ ਤਾਂ ਤੈਨੂੰ ਆਪਣੀ ਧੀ ਸਮਝਦਾ ਈਆਂ ਤੋਂ ਪੈਰਾਂ ਪੈਰਾਂ ਨੂੰ ਹੱਥ ਨਹੀਂ ਲਵਾਇਆ ਕਰਦੀ ਬਾਪੂ ਜੀ ਦੇ ਸਿਰ ਤੇ ਰੱਖੇ ਹੱਥ ਨੇ ਸਾਰੇ ਸਰੀਰ ਦਾ ਸੰਤਾਪ ਕੱਢ ਕੇ ਸੰਕੂਨ ਭਰ ਦਿੱਤਾ ਮੈਂ ਫੇਰ ਉਹਨਾਂ ਦੇ ਪੈਰਾਂ ਵੱਲ ਨੂੰ ਝੁਕੀ ਉਹਨਾਂ ਪੈਰ ਪਛਾਣ ਖਿੱਚ ਲੈ ਆਪਣੀ ਗਲਤੀ ਤੇ ਸ਼ਰਮਿੰਦੀ ਹੋਈ ਮੈਂ ਸਕੂਨ ਨਾਲ ਭਰੀ ਉੱਥੋਂ ਉੱਠ ਕੇ ਅੰਦਰ ਚਲੀ ਗਈ ਦਿਲ ਦਿਮਾਗ ਅਲੋਕਾਰ ਖੁਸ਼ੀ ਵਿੱਚ ਝੂਮ اٹھے ਜੇ ਇਹਦਾ ਹੀ ਸਾਰੇ ਪਰਿਵਾਰ ਵਿੱਚ ਸਾਰਿਆਂ ਤਿਆਂ ਨੂੰ ਪਿਆਰ ਸਤਿਕਾਰ ਮਿਲੇ ਤਾਂ ਕੋਈ ਵੀ ਧੀ ਦੁਖੀ ਨਾ ਹੋਵੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ ਲਾਈਕ ਜਰੂਰ ਕਰਨਾ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਧੰਨਵਾਦ